ਤੁਸੀਂ ਤਹਿਸੀਲ ਦੇ ਵਿੱਚ ਕੰਮ ਕਰਾਉਣਾ ਹੋ ਕਿੱਦਾਂ ਦਾ ਕੰਮ ਹੋ ਰਿਹਾ ਜੀ?
ਅੱਜ ਤਾਂ ਭਾਈ ਫਰਦ ਲੈਣ ਆਏ ਸੀ ਹੁਣ ਸਾਨੂੰ ਘੰਟਾ ਹੋ ਗਿਆ ਬੈਠਿਆਂ ਨੂੰ।
ਅੱਛਾ ਜੀ।
ਤੇ ਵੀ ਇੱਕ ਕਾਊਂਟਰ ਚੱਲਦਾ ਪਿਆ ਇੱਕ ਬੰਦ ਆ ਤੇ ਸਾਡਾ 77ਵਾਂ ਨੰਬਰ ਆ।
77ਵਾਂ ਨੰਬਰ।
ਹਾਂਜੀ ਹੁਣ ਹਿਸਾਬ ਲਾ ਲਓ ਕਿ 77ਵਾਂ ਨੰਬਰ ਹੁਣ 57 ਚੱਲਦਾ ਪਿਆ ਕਦੇ ਆਊਗਾ।
ਸਾਹਮਣੇ ਹੈ ਦੂਜੀ ਚੇਅਰ ਨਾ ਆਲਮੋਸਟ ਖਾਲੀ ਰਹਿੰਦੀ ਜਦੋਂ ਮਰਜ਼ੀ ਆ ਕੇ ਚੈੱਕ ਕਰ ਲਓ।
ਪਰ ਇਹਨਾਂ ਦਾ ਤਾਂ ਕਹਿਣਾ ਕਿ ਅੱਜ ਇਹ ਡੀਸੀ ਦਫ਼ਤਰ ਗਏ ਹੋਏ ਨੇ।
ਭਾਈ ਕੋਈ ਨਾ ਕੋਈ ਕੋਈ ਰਿਟਰਨ 'ਚ ਲਿਖਿਆ ਕਿਤੇ ਸਟੇਟਮੈਂਟ ਹੈਗੀ ਕੋਈ?
ਫਰਦ ਲੈਣੀ ਸੀ 3 ਘੰਟੇ ਹੋ ਗਏ ਬੈਠਿਆਂ ਨੂੰ।
ਅੱਛਾ ਕੰਮ ਮਤਲਬ ਢਿੱਲਾ ਹੀ ਆ ਜੀ।
ਕੰਮ ਢਿੱਲਾ ਕੰਮ ਪੂਰਾ।
ਭ੍ਰਿਸ਼ਟਾਚਾਰ ਬਾਰੇ ਕਿੰਨਾ ਕੁ ਫਰਕ ਪਿਆ ਤੁਹਾਨੂੰ?
ਨੂੰ ਵਧੀਆ ਹੀ ਹੈ ਭਾਜੀ ਘਟਿਆ ਤਾਂ ਨਹੀਂ ਹੈਗਾ।
ਤਹਿਸੀਲ ਦੇ ਵਿੱਚ ਨਾ ਬਾਥਰੂਮਾਂ ਦਾ ਬਹੁਤ ਮਾੜਾ ਹਾਲ ਆ ਕੋਈ ਸਫਾਈ ਕਰਕੇ ਰਾਜੀ ਨਹੀਂ ਉਹਦੀ ਤੇ ਨਾ ਉਹ ਦੇ- ਕੋਈ ਦੇਖਭਾਲ ਕਰਦਾ।
ਪੰਜਾ ਨੰਬਰ ਚੱਲ ਰਿਹਾ ਜਿਹਦੇ ਵਿੱਚੋਂ ਕਈ ਬੰਦੇ ਮਿਸ ਹੋ ਕੇ ਚਲੇ ਗਏ ਹੋਣਗੇ ਖੱਜਲ ਹੋਣ ਦੀ ਚੱਕਰ ਨਾਲ ਕਿ ਵੀ ਟਾਈਮ ਬਹੁਤ ਲੱਗ ਰਿਹਾ ਹੈ। ਲੇਕਿਨ ਤੁਹਾਡੇ ਸਾਹਮਣੇ ਹੈ ਕਬੀਰ ਆਹ ਹੀ ਇਕੱਲਾ ਹੀ ਲੱਗਿਆ ਆ। ਦੂਜਾ ਜਿਹੜਾ ਬੰਦਾ ਉਹ ਆਪਾਂ ਤਾਂ ਕਦੇ ਦੇਖਿਆ ਨਹੀਂ ਅੱਜ ਤੱਕ।
Punjab Prime Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਆ। ਅੱਜ ਅਸੀਂ ਖੜੇ ਹਾਂ ਲੁਧਿਆਣੇ ਦੀ ਤਹਿਸੀਲ ਪੂਰਬੀ ਦੇ ਵਿੱਚ, ਜਿੱਥੇ ਕਿ ਬੀਤੇ ਦਿਨੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਆਫੀਸਰਾਂ ਨੂੰ ਇਹ ਹੁਕਮ ਜਾਰੀ ਕੀਤੇ ਗਏ ਸੀ ਕਿ ਲੋਕਾਂ ਦੀ ਖੱਜਲ ਖੁਆਰੀ ਨੂੰ ਰੋਕਿਆ ਜਾਣਾ ਚਾਹੀਦਾ, ਤਹਿਸੀਲਾਂ ਵਿੱਚ ਕੰਮ ਪੂਰੇ ਟਾਈਮ ਟਾਈਮ ਦੇ ਨਾਲ ਹੋਣੇ ਚਾਹੀਦੇ ਆ, ਜੋ ਕਿ ਅਫਸਰਾਂ ਦੀ ਡਿਊਟੀ ਲਾਈ ਸੀਗੀ। ਇਹਦੇ ਵਿੱਚ ਆ ਕੇ ਗੱਲਬਾਤ ਕਰ ਲੈਣਾ ਇਹ ਲੋਕਾਂ ਨਾਲ ਕਿਵੇਂ ਕੰਮ ਹੋ ਰਹੇ ਨੇ। ਤੁਸੀਂ ਤਹਿਸੀਲ ਦੇ ਵਿੱਚ ਕੰਮ ਕਰਾਉਣਾ ਹੋ, ਕਿੱਦਾਂ ਦਾ ਕੰਮ ਹੋ ਰਿਹਾ ਜੀ?
ਅੱਜ ਤਾਂ ਭਾਈ ਫਰਦ ਲੈਣ ਆਏ ਸੀ ਹੁਣ ਸਾਨੂੰ ਘੰਟਾ ਹੋ ਗਿਆ ਬੈਠਿਆਂ ਨੂੰ।
ਅੱਛਾ ਜੀ।
ਤੇ ਵੀ ਇੱਕ ਕਾਊਂਟਰ ਚੱਲਦਾ ਪਿਆ ਇੱਕ ਬੰਦ ਆ ਤੇ ਸਾਡਾ 77ਵਾਂ ਨੰਬਰ ਆ।
77ਵਾਂ ਨੰਬਰ।
ਹਾਂਜੀ ਹੁਣ ਹਿਸਾਬ ਲਾ ਲਓ ਕਿ 77ਵਾਂ ਨੰਬਰ ਹੁਣ 57 ਚੱਲਦਾ ਪਿਆ ਕਦੇ ਆਊਗਾ।
ਇੱਥੇ ਇੱਕ ਮੁਲਾ- ਪਹਿਲਾਂ ਦੋ ਮੁਲਾਜ਼ਮ ਬੈਠੇ ਹੁੰਦੇ ਸੀ, ਅੱਜ ਇੱਕ ਮੁਲਾਜ਼ਮ ਬੈਠਾ ਇੱਥੇ
ਇੱਕੋ ਹੀ ਬੈਠਾ ਜੀ।
ਮਤਲਬ ਪੂਰਾ ਜੇ ਜੋਰਾਂ ਸ਼ੋਰਾਂ ਨਾਲ ਹਜੇ ਸ਼ੁਰੂ ਨਹੀਂ ਹੋਇਆ।
ਨਹੀਂ ਭਾਜੀ ਅਸੀਂ ਤਾਂ ਤੁਹਾਨੂੰ ਦੱਸਿਆ ਵੀ ਘੰਟਾ ਹੋ ਗਿਆ ਸਾਨੂੰ ਬੈਠਿਆਂ ਨੂੰ 57 ਨੰਬਰ ਚੱਲਦਾ 77ਵਾਂ ਨੰਬਰ ਆ ਇਹ ਦੇ ਲਓ ਵੀ ਕਦੇ ਆਊਗਾ।
ਸੁਣਨ ਚ ਆ ਰਿਹਾ ਇਦਾਂ ਦਾ ਕੁਝ ਹੁੰਦਾ ਹੈ। ਬਾਕੀ ਇਹ ਹੈ ਕਿ ਇਹ ਮੁੰਡਾ ਲੱਗਿਆ ਹੈ, ਇਕੱਲਾ ਕਰ ਰਿਹਾ ਕੰਮ। ਬਾਕੀ ਇਹ ਤੁਹਾਡੇ ਸਾਹਮਣੇ ਹੈ ਦੂਜੀ ਚੇਅਰ ਨਾ ਆਲਮੋਸਟ ਖਾਲੀ ਰਹਿੰਦੀ ਜਦੋਂ ਮਰਜ਼ੀ ਆ ਕੇ ਚੈੱਕ ਕਰ ਲਓ।
ਪਰ ਇਹਨਾਂ ਦਾ ਤਾਂ ਕਹਿਣਾ ਕਿ ਅੱਜ ਇਹ ਡੀਸੀ ਦਫ਼ਤਰ ਗਏ ਹੋਏ ਨੇ।
ਭਾਈ ਕੋਈ ਨਾ ਕੋਈ ਕੋਈ ਰਿਟਰਨ 'ਚ ਲਿਖਿਆ ਕਿਤੇ ਸਟੇਟਮੈਂਟ ਹੈਗੀ ਕੋਈ? ਕਿਤੇ ਲਿਖ ਕੇ ਲਾਇਆ ਉਹਨਾਂ ਨੇ ਕਿ ਵੀ ਮੈਂ ਡੀਸੀ ਦਫ਼ਤਰ ਗਿਆ ਡੇਟ ਆ ਕੇਸ ਹੈ ਕੁਝ ਵੀ ਹੈਗਾ ਇਦਾਂ ਨਜ਼ਰ ਆ ਰਿਹਾ ਤੁਹਾਨੂੰ?
ਤੇ ਤੁਹਾਡਾ ਕਹਿਣ ਮੁਤਾਬਕ ਹਾਲ ਪਹਿਲਾਂ ਵਾਲੀ ਆ ਕੋਈ ਮਤਲਬ ਮੁੱਖ ਮੰਤਰੀ ਜੀ ਦੇ ਕਹਿਣ ਤੱਕ
ਨਹੀਂ ਨਹੀਂ ਕੁਝ ਨਹੀਂ ਹੈਗਾ ਆਨਲਾਈਨ ਜਿਹੜੇ ਕੀਤੀ ਹੈ ਉਹ ਮੰਨ ਲਓ ਉੱਥੇ 40 ਪੇਜ ਨਿਕਲਦੇ ਆ ਇੱਥੋਂ ਕਢਾਉਂਗੇ ਤਾਂ 8-10 ਪੇਜ ਨਿਕਲਦੇ ਆ। 25 ਰੁਪਏ ਹਿਸਾਬ ਨਾਲ ਹਰ ਬੰਦੇ ਕੋਲ ਲੁੱਟ ਤਾਂ ਹੈ ਹੀ ਹੈ ਨਾ। ਮੰਨਦੇ
ਭ੍ਰਿਸ਼ਟਾਚਾਰ ਬਾਰੇ ਕਿੰਨਾ ਕੁ ਫਰਕ ਪਿਆ ਤੁਹਾਨੂੰ?
ਨੂੰ ਵਧੀਆ ਹੀ ਹੈ ਭਾਜੀ ਘਟਿਆ ਤਾਂ ਨਹੀਂ ਹੈਗਾ। ਗੱਲ ਕਰੀਏ ਤਾਂ ਨਵੀਂ ਰਜਿਸਟਰੀਆਂ ਫੇਰ ਬੰਦ ਕਰਤੀਆਂ ਜਿਹੜੀਆਂ ਕਹਿੰਦੇ ਆ ਜਿਹੜੀ ਨਵੀਂ ਕਲੋਨੀਆਂ ਕੱਟੀਆਂ ਲੋਕਾਂ ਨੇ ਉਹਦੇ ਕਲੋਨੀਆਂ ਹਜੇ ਵੀ ਕੱਟ ਹੋ ਰਹੀਆਂ। ਗਲਾਡਾ ਦੇ ਅਫਸਰ ਸੁੱਤੇ ਪਏ ਤੁਹਾਡੇ ਸਾਹਮਣੇ ਆ ਸਾਰਾ ਕੁਝ ਗਲਾਡੇ ਦਾ ਕੋਈ ਵੀ ਅਫਸਰ ਜਿਹੜਾ ਹੈ ਰਾਊਂਡ ਤੇ ਨਹੀਂ ਹੁੰਦਾ ਸਾਰੇ ਦਫ਼ਤਰਾਂ ਦੇ ਵਿੱਚ ਏਸੀਆਂ 'ਚ ਬੈਠੇ ਆ। ਗਰੀਬ ਬੰਦੇ ਸਸਤੇ ਇਲਾਜ 'ਚ ਫਸ ਜਾਂਦੇ ਆ ਉੱਥੇ ਆ ਕੇ ਫਿਰ ਉਹਦੀ ਰਜਿਸਟਰੀਆਂ ਨਹੀਂ ਹੁੰਦੀਆਂ।
ਗਲਤੀਆਂ ਪਟਵਾਰੀਆਂ ਦੀ ਹੁੰਦੀਆਂ, ਖੱਜਲ ਜਨਤਾ ਨੂੰ ਹੋਣਾ ਪੈਂਦਾ ਹੈ। ਹੁਣ ਇੱਕ ਵਸੀਕੇ ਦਾ ਇੰਤਕਾਲ ਦੋ ਵਾਰ ਚੜਾਤਾ, 2.5 ਸਾਲ ਲੱਗ ਗਏ ਬੰਦੇ ਨੂੰ ਠੀਕ ਕਰਾਉਂਦੇ ਆ। ਉਸ ਤੋਂ ਬਾਅਦ ਰਜਿਸਟਰੀ ਹੈ, ਹੁਣ ਇਹ ਕਹਿੰਦੇ ਫਰਦ ਨਹੀਂ ਮਿਲਣੀ, ਫਰਦ ਲੇਟ ਮਿਲੂਗੀ। ਤੁਹਾਡੇ ਸਾਹਮਣੇ ਦੂਜਾ ਕਾਊਂਟਰ ਖਾਲੀ ਪਿਆ, ਉੱਥੇ ਕੋਈ ਬੰਦਾ ਨਹੀਂ ਹੈਗਾ ਸਵੇਰ ਦਾ। ਇਹ 57 57 ਨੰਬਰ ਚੱਲ ਰਿਹਾ, ਜਿਹਦੇ ਵਿੱਚੋਂ ਕਈ ਬੰਦੇ ਮਿਸ ਹੋ ਕੇ ਚਲੇ ਗਏ ਹੋਣਗੇ ਖੱਜਲ ਹੋਣ ਦੀ ਚੱਕਰ ਨਾਲ ਕਿ ਵੀ ਟਾਈਮ ਬਹੁਤ ਲੱਗ ਰਿਹਾ ਹੈ। ਲੇਕਿਨ ਤੁਹਾਡੇ ਸਾਹਮਣੇ ਹੈ ਕਬੀਰ ਆਹੀ ਇਕੱਲਾ ਹੀ ਲੱਗਿਆ ਆ। ਦੂਜਾ ਜਿਹੜਾ ਬੰਦਾ ਉਹ ਆਪਾਂ ਤਾਂ ਕਦੇ ਦੇਖਿਆ ਨਹੀਂ ਅੱਜ ਤੱਕ। ਮੈਂ ਅਕਸਰ ਆਉਂਦਾ ਕਈ ਵਾਰੀ ਇੱਥੇ, ਪਰ ਇਹ ਇਹ ਦੂਸਰਾ ਬੰਦਾ ਤਾਂ ਕਦੇ ਹੁੰਦਾ ਨਹੀਂ ਆ, ਵੀਰ ਹੀ ਹੁੰਦਾ ਇਕੱਲਾ ਕੰਮ ਕਰਦਾ। ਵਧੀਆ ਲੋਕਾਂ ਦੀ ਤਕਲੀਫ, ਕੋਈ ਫਾਇਦਾ ਨਹੀਂ ਹੋਇਆ ਮੇਰੇ ਹਿਸਾਬ ਨਾਲ। ਜਿਸ ਤਰੀਕੇ ਨਾਲ ਦੇਖੋ ਫਰਦ ਕੇਂਦਰ ਦੇਖ ਲਓ, 25 ਰੁਪਏ ਪਰ ਪੇਜ ਹੈ। ਜਿਹੜੀ ਏਜੰਸੀਆਂ ਜਿਨ੍ਹਾਂ ਕੋਲੇ ਠੇਕਾ ਹੈ, ਉਹ ਏਜੰਸੀਆਂ ਜਿਹੜੀਆਂ ਨੇ 25 ਰੁਪਈਆ ਪਰ ਪੇਜ ਲੈ ਰਹੀ ਨੇ। ਇੱਕ ਫੋਟੋ ਸਟੇਟ ਦੀ ਕਾਪੀ ਦੇਣ ਵਾਸਤੇ 25 ਰੁਪਏ ਜਾਇਜ਼ ਸਮਝਦੇ ਹੋ? 50 50 ਪੇਜਾਂ ਦੀਆਂ ਫਰਦਾਂ ਨਿਕਲਦੀਆਂ ਨੇ ਲੋਕਾਂ ਦੀਆਂ। ਜਿਹਦਾ ਜਿਹਦੀ ਜਿਹਦੇ ਬਾਰੇ ਨਹੀਂ ਵੀ ਪਤਾ ਹੁੰਦਾ, ਉਹਦੀ ਵੀ ਜਿਹੜੀ ਇਨਫੋਰਮੇਸ਼ਨ ਹੈ ਦੂਜੇ ਬੰਦੇ ਨਾਲ ਸ਼ੇਅਰ ਹੋ ਜਾਂਦੀ ਹੈ ਕਿ ਵੀ ਆਹ ਬੰਦੇ ਕੋਲ ਇੰਨਾ ਰਕਬਾ ਵਾ, ਇਹਦੀ ਇੰਨੀ ਜ਼ਮੀਨ ਬੋਲਦੀ ਹੈ, ਇਹ ਪਿੰਡ ਦੀ ਜ਼ਮੀਨ ਹੈ, ਹਨਾ। ਮੰਨ ਲਓ ਮੇਰੇ ਕੋਲ 60 70 ਗਜ ਜਗ੍ਹਾ ਹੈ, ਮੈਨੂੰ ਰਜਿਸਟਰੀ ਜਿਹੜੀ ਹੈ ਉਹ ਪੂਰੇ ਖਸਰੇ ਦੀ ਮਿਲ ਜੂਗੀ, ਜਿੰਨੇ ਵੀ ਉਸ ਖਸਰੇ ਦੇ ਮਕਾਨ ਨੇ, ਕਿਹਦੇ ਕੋਲ ਕਿੰਨੀ ਪ੍ਰਾਪਰਟੀ ਹੈ, ਸਾਰਾ ਕੁਝ ਜਿਹੜਾ ਕਲੀਅਰ ਹੋ ਜਾਂਦਾ ਹੈ। ਪਰ ਕਿਤੇ ਨਾ ਕਿਤੇ ਖੱਜਲ ਖੁਆਰੀ ਤਾਂ ਵੱਧ ਹੀ ਰਹੀ ਹੈ, ਤੁਸੀਂ ਦੇਖ ਹੀ ਰਹੇ ਹੋ।
ਇਹ ਸਨ ਸਾਡੇ ਕੋਲੇ ਆਏ ਹੋਏ ਜਿਹੜੇ ਲੋਕ, ਆਮ ਲੋਕ ਨੇ। ਇਹਨਾਂ ਦਾ ਕਹਿਣਾ ਕਿ ਅਜੇ ਤੱਕ ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਕਹਿਣ ਦੇ ਹੁਕਮਾਂ ਦੇ ਅਨੁਸਾਰ ਵੀ ਅਜੇ ਵੀ ਉਹਨਾਂ ਦੀਆਂ ਹੁਕਮਾਂ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ, ਪ੍ਰੋਪਰ ਕੰਮ ਨਹੀਂ ਹੋ ਰਿਹਾ। ਹੋਰ ਗੱਲਬਾਤ ਕਰ ਲਿਆ।
ਤਹਿਸੀਲ ਦੇ ਵਿੱਚ ਨਾ ਬਾਥਰੂਮਾਂ ਦਾ ਬਹੁਤ ਮਾੜਾ ਹਾਲ ਆ, ਕੋਈ ਸਫਾਈ ਕਰਕੇ ਰਾਜੀ ਨਹੀਂ ਉਹਦੀ ਤੇ ਨਾ ਉਹ ਦੇ- ਦੇ- ਕੋਈ ਦੇਖਭਾਲ ਕਰਦਾ ਉਹਦੀ। ਪਾਣੀ ਦਾ ਲੋਕਾਂ ਨੂੰ ਪਾਣੀ ਪੀਣ ਤੋਂ ਵੀ ਬਹੁਤ ਔਖੇ ਆ ਲੋਕ ਨੇ।
ਨਹੀਂ, ਇੱਥੇ ਕਾਰਪੋਰੇਸ਼ਨ ਦੇ ਜੋ ਮੁਲਾਜ਼ਮ ਆ ਉਹਨਾਂ ਦੀ ਡਿਊਟੀ ਬਣਦੀ ਆ, ਉਹ ਆਉਂਦੇ ਨਹੀਂ ਟਾਈਮ ਨਾਲ ਜਾਂ ਕੰਮ ਨਹੀਂ ਹੋ ਰਿਹਾ ਇੱਥੇ?
ਪ੍ਰਾਈਵੇਟ ਮੁਲਾਜ਼ਮ ਨੇ ਸਾਰੇ, ਉਹਨਾਂ ਨੂੰ ਤਨਖਾਹ ਨਹੀਂ ਮਿਲਦੀ, ਉਹ ਕੰਮ ਨਹੀਂ ਕਰਦੇ। ਕਈ ਵਾਰੀ ਗੰਦ ਇੰਨਾ ਪਿਆ ਰਹਿੰਦਾ ਤਹਿਸੀਲ ਦੇ ਵਿੱਚ ਜਿਹੜਾ ਕਿ ਝਾੜੂ ਨਹੀਂ ਕੋਈ ਮਾਰਦਾ, ਇੰਨਾ ਹਾਲ ਮਾੜਾ ਵਾ।
ਨਾਮ ਕੀ ਹੈ ਜੀ ਤੁਹਾਡਾ?
ਗੁਰਮੀਤ ਸਿੰਘ।
ਅੱਛਾ, ਕੀ ਕਹਿਣਾ ਚਾਹੋਗੇ ਅੱਜ ਤੁਸੀਂ ਤਹਿਸੀਲ ਚ ਆਏ ਹੋ, ਕੀ ਕੰਮ ਕਰਾਉਣ ਆਏ ਸੀ?
ਫਰਦ ਲੈਣੀ ਸੀ, 3 ਘੰਟੇ ਹੋ ਗਏ ਬੈਠਿਆਂ ਨੂੰ।
ਅੱਛਾ, ਕੰਮ ਮਤਲਬ ਢਿੱਲਾ ਹੀ ਆ ਜੀ?
ਕੰਮ ਬ- ਢਿੱਲਾ ਕੰਮ ਪੂਰਾ।
ਅੱਛਾ ਜੀ।
ਕੋਈ ਸੁਣਾਈ ਨਹੀਂ ਕਰਦਾ, ਕਿਸੇ ਕਿਸੇ ਦੀ ਗੱਲ ਨਹੀਂ ਸੁਣਦੇ। ਤਹਿਸੀਲਦਾਰ ਨਾਲ ਗੱਲ ਕਰਾਈਏ ਤਾਂ ਵੀ ਨਹੀਂ ਗੱਲ ਸੁਣਦੇ, ਬੀਜੀ ਕਰਦਾ ਵਾ।
ਅੱਛਾ, ਫੋਨ ਜਦੋਂ ਫੋਨ ਕਰਦੇ ਹੋ ਤਹਿਸੀਲਦਾਰ ਫੋਨ ਤੇ ਵੀ ਨਹੀਂ ਗੱਲ ਸੁਣਦੇ ਹੈਗੇ? ਅੱਛਾ, ਬਿਜੀ ਕਰ ਦਿੰਦੇ ਨੰਬਰ ਅੱਛਾ, ਫਿਰ ਆਮ ਲੋਕਾਂ ਦਾ ਕੀ ਹਾਲ ਹੋ?
ਹਾਂਜੀ।
ਤੁਸੀਂ ਇੱਕ ਸਿਫਾਰਿਸ਼
ਆਮ ਲੈ ਜਦ ਤਹਿਸੀਲਦਾਰ ਦੇ ਫੋਨ ਤੇ ਬੀਜੀ ਕਰਦੇ ਤਾਂ ਆਮ ਲੋਕਾਂ ਦਾ ਕੀ ਹਾਲ ਹੋਏਗਾ ਤੁਸੀਂ ਦ- ਜਾਣ ਸਕਦੇ ਹੋ।
ਅੱਛਾ, ਭ੍ਰਿਸ਼ਟਾਚਾਰ ਥੋੜਾ ਬਹੁਤ ਘਟਿਆ ਕਿਵੇਂ ਆ, ਤੁਹਾਨੂੰ ਕੀ ਲੱਗਦਾ?
50% ਘਟਿਆ, 50% ਠੀਕ ਆ, 50% ਘਟਿਆ।
ਮਤਲਬ ਇਹਨਾਂ ਦਾ ਕਹਿਣਾ ਜੀ ਭ੍ਰਿਸ਼ਟਾਚਾਰ ਵੀ ਉਸੇ ਤਰ੍ਹਾਂ ਅਜੇ ਜਿਉਂ ਦਾ ਤਿਉਂ ਚੱਲ ਹੀ ਰਿਹਾ ਵਾ ਥੋੜਾ ਬਹੁਤਾ ਜ਼ਰੂਰ ਫਰਕ ਪਿਆ ਵਾ Punjab Prime Tv ਤੋਂ ਗੁਰਦੀਪ ਭਾਮੇ ਨਾਲ, ਕੈਮਰਾਮੈਨ ਹੈਪੀ ਦੇ ਨਾਲ।